ਅਗਰ ਬਾਈ ਤੁਹਾਡੀ ਗੱਡੀ ਬਾਈ ਚਾਂਸ ਕਿਸੇ ਪਾਸੋਂ ਲੱਗ ਵੱਜ ਗਈ ਹਨਾ, ਇਹ ਮੰਨ ਕੇ ਚੱਲੇ ਅਗਰ ਤੁਹਾਡੀ ਗੱਡੀ ਇੱਥੋਂ ਲੱਗ ਗਈ ਬਾਈ ਹਨਾ, ਇੱਥੋਂ ਅਗਰ ਤੁਹਾਨੂੰ ਇਹ ਇੰਨਾ ਕੁ ਪਾਰਟਸ ਚਾਹੀਦਾ, ਤੁਹਾਨੂੰ ਇੰਨਾ ਕੁ ਪਾਰਟਸ ਹੀ ਮਿਲ ਜਾਣਾ ਬਾਈ ਹੋਰਾਂ ਕੋਲੋਂ। ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਤੋਂ ਬਾਈ ਹਨਾ। ਜਿਵੇਂ ਆਹ ਬੋਡੀ ਸ਼ੈੱਲ ਪਏ ਨੇ ਆਪਣੇ ਲਵੇ, ਆਹ ਵਰਨਾ ਦਾ ਪਿਆ, ਉਧਰ ਸਵਿਫਟ ਦਾ ਪਿਆ, ਜਿਹੜੀ ਮਾਰਕੀਟ 'ਚ ਜ਼ਿਆਦਾ ਚੱਲਣ ਵਾਲੀਆਂ ਗੱਡੀਆਂ ਨੇ।
ਹਾਂਜੀ ਹਾਂਜੀ,
ਕੱਲੀ ਇਹ ਨਹੀਂ, ਹੋਰ ਗੱਡੀਆਂ ਬਹੁਤ ਖੜੀਆਂ ਇਹਦੇ ਨਾਲ ਦੀਆਂ, ਮੂਹਰੇ ਸਿਰਫ ਰੱਖੀਆਂ ਹੋਈਆਂ ਨੇ। ਜਿਵੇਂ ਹੁਣ ਆਹ ਡਿਜ਼ਾਇਰ ਖੜੀ ਹੈ, ਉਧਰ ਪਰਲੇ ਪਾਸੇ ਇਹ ਸਵਿਫਟ ਖੜੀ ਹੈ, ਡਿਜ਼ਾਇਰ ਹੈ ਵੀ ਉਧਰ ਆਲਟੋ ਖੜੀ ਹੈ।
ਹਾਂ, ਇਹ ਡਿਜ਼ਾਇਰ ਜੀ, ਡਿਜ਼ਾਇਰ। ਹਾਂਜੀ,
ਕਿਸੇ ਗੱਡੀ ਦਾ ਕੋਈ ਪਾਰਟਸ ਤੁਹਾਨੂੰ ਚਾਹੀਦਾ ਬਾਈ ਹਨਾ, ਕੱਟ ਕੇ ਤੁਹਾਨੂੰ ਮਿਲ ਜਾਣਾ।
ਜੇ ਮੰਨ ਲਓ ਅਗਲਾ ਕਹਿੰਦਾ ਹੀ ਵੀ ਅਸੀਂ ਗੱਡੀ ਮਤਲਬ ਕਿ ਇੱਥੇ ਹੀ ਛੱਡ ਕੇ ਜਾਣੀ ਆ, ਇੱਥੇ ਹੀ ਤਿਆਰ ਕਰਵਾਉਣੀ ਆ, ਤਾਂ ਆਪਣੇ ਕੋਲ ਸਾਹਮਣੇ ਡੈਂਟਰ ਨੇ, ਪੇਂਟਰ ਨੇ, ਇੱਥੇ ਤੁਹਾਨੂੰ ਗੱਡੀ ਰੈਡੀ ਮਿਲ ਜੂਗੀ ਬਿਲਕੁਲ ਓਕੇ।
ਹਾਂਜੀ ਹਾਂਜੀ, ਸਾਰਾ ਕੁਝ ਹੈਗਾ। ਹਾਂ ਠੀਕ ਹੈ ਵੀਰੇ। ਲੈ ਬਈ ਨਾ ਕੋਈ ਬੋਡੀ ਸ਼ੈਲ ਦਾ ਕੋਈ ਪਾਰਟਸ ਚਾਹੀਦਾ ਤਾਂ ਬਾਈ ਹੋਰਾਂ ਤੋਂ ਲੈ ਕੇ ਜਾ ਸਕਦੇ ਹੋ ਤੁਸੀਂ।
ਹਾਂਜੀ,
ਆ ਅੰਦਰ ਹੋਰ ਵੀ ਸਮਾਨ ਆ, ਬਾਈ ਨੂੰ ਕਹਿਣਾ ਦਿਖਾ ਦੂਗਾ ਵੀ ਆਹ ਸਮਾਨ ਬਾਈ ਸਾਰਾ, ਈਵਨ ਕਿ ਇੰਜਨ।
ਆਹ ਇੰਜਨ ਹੋ ਗਈ, ਜਿਵੇਂ ਆਹ ਦੇਖੋ, ਆਹ ਹੁਣ ਗੱਡੀ ਖੜੀ ਆ ਫਲੂਡਿਕ ਵਰਨਾ, ਇਹਦਾ ਇੰਜਨ ਪਿਆ ਗਾ ਬਿਲਕੁਲ ਸੀਲਡ।
ਹਾਂ ਹੂੰ ਹੂੰ ਆ ਵਰਨਾ ਦਾ ਇੰਜਨ ਵੀ ਤੁਹਾਨੂੰ ਮਿਲ ਜੂ ਬਹੁਤ ਘੱਟ ਰੇਟ ਦੇ ਵਿੱਚ।
ਹਾਂਜੀ, ਆਹ ਸਵਿਫਟ ਦੇ ਇੰਜਨ ਪਏ ਨੇ, ਆਲਟੋ ਦੇ ਮਿਲ ਜਾਣਗੇ।
ਹੂੰ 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 ਹਾਂਜੀ ਹਾਂਜੀ। ਤੇ ਇੱਧਰ ਬਾਈ ਸਾਰੇ ਹੋਰ ਕੋਈ ਸਮਾਨ ਜੇ ਕੋਈ ਚਾਹੀਦਾ, ਕੋਈ ਲਾਈਟਾਂ ਪੁਰਾਣੀਆਂ ਚਾਹੀਦੀਆਂ ਨੇ, ਕੋਈ ਗੇਅਰ ਚਾਹੀਦੇ ਨੇ, ਕੋਈ ਤੁਹਾਨੂੰ ਹੱਬਾਂ ਚਾਹੀਦੀਆਂ, ਕੁਝ ਵੀ ਚਾਹੀਦਾ ਤਾਂ ਬਾਈ ਧੂਰੀ ਤੋਂ ਆ ਜਾਓ।
ਹਾਂਜੀ, ਬੰਪਰ ਤੋਂ ਲੈ ਕੇ ਬੰਪਰ ਤੱਕ ਸਮਾਨ ਜੋ ਵੀ ਚਾਹੀਦਾ ਸਭ ਮਿਲ ਜੂਗਾ ਜੀ।
ਬੰਪਰ ਟੂ ਬੰਪਰ ਗੱਡੀ ਦਾ ਸਮਾਨ ਮਿਲ ਜਾਣਾ ਤੁਹਾਨੂੰ ਬਾਬਾ ਜੀ ਡਿਸਪੋਜ਼ਲ ਪਾਰਟਸ ਤੋਂ।
ਹਾਂਜੀ।
ਨੰਬਰ ਸਕਰੀਨ ਤੇ ਪਾ ਤੇ ਵਿਜ਼ਿਟ ਕਰਿਓ, ਧੂਰੀ ਸ਼ਹਿਰ ਟਰੱਕ ਯੂਨਿਟ ਦੇ ਬਿਲਕੁਲ ਸਾਹਮਣੇ ਬਾਈ।